ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਣੇ ਕੋਲੇ ਆਈਆਂ ਜੀ ਸ਼ਾਫਟਾਂ ਸ਼ੈਲਰ ਤੋਂ। ਇਹ ਸਾਰੀਆਂ ਜਿਹੜੀਆਂ ਸ਼ਾਫਟਾਂ ਨੇ ਇਹ ਸ਼ੈਲਰ ਦੀਆਂ ਨੇ ਤੇ ਰਿਪੇਅਰ ਹੋਣ ਵਾਸਤੇ ਆਈਆਂ ਨੇ ਆਪਣੇ ਕੋਲੇ, ਤੇ ਕੁੱਲ ਸ਼ਾਫਟਾਂ ਜਿਹੜੀਆਂ ਨੇ ਇਹ ਛੱਬੀ ਨੇ। ਤੇ ਜਿਹੜੀਆਂ ਇੱਧਰ ਆਪਣੇ ਕੋਲੇ ਰਿਪੇਅਰ ਹੋ ਰਹੀਆਂ ਸ਼ਾਫਟਾਂ, ਉਹ ਤੁਸੀਂ ਵੇਖ ਸਕਦੇ ਜੀ। ਆਹ ਜਿਹੜੇ ਆ ਇਹ ਆਪਾਂ ਸਾਈਜ਼ ਕਰਨ ਡਏ ਆ, ਤੇ ਸਾਈਜ਼ ਤੁਸੀਂ ਹੋਇਆ ਵੇਖ ਲਓ। ਹਾਲਾਂਕਿ ਆਪਣੇ ਕੋਲੇ ਜਿਹੜੀ ਮਸ਼ੀਨ ਵਾ ਬੜਾ ਪੁਰਾਣਾ ਮਾਡਲ ਵਾ, ਤੇ ਮਤਲਬ ਕਹਿ ਸਕਦੇ ਆ ਕਿ ਵੀ ਮਸ਼ੀਨ ਹੀ ਵਿਚਾਰੀ ਰਿਪੇਅਰ ਮੰਗਣ ਡਈ ਆ, ਤੇ ਆਪਾਂ ਇਹਦੇ ਤੇ ਵੀ ਜਿਹੜਾ ਵਾ ਕੰਮ ਵੇਖ ਲਓ ਕਿੱਡਾ ਸਾਫ਼ ਸੁਥਰਾ ਕਰਨ ਡਏ ਆ। ਆਹ ਵੇਖੋ, ਠੀਕ ਹੈ ਜੀ, ਇਹ ਸਾਈਜ਼ ਹੋਇਆ ਵਾ ਇਹਦਾ, ਤੇ ਅਜੇ ਆਪਾਂ ਇਹਨੂੰ ਫਿਨਿਸ਼ਿੰਗ ਹੋਰ ਦੇ ਸਕਦੇ ਆ। ਤੇ ਬਾਕੀ ਚਲੋ ਕੋਈ ਨਹੀਂ, ਆਪਾਂ ਤੁਹਾਨੂੰ ਬਾਕੀ ਦੀਆਂ ਜਿਹੜੇ ਸ਼ਾਫਟਾਂ ਜਦੋਂ ਰਿਪੇਅਰ ਕੀਤੀਆਂ ਉਹਨਾਂ ਨੂੰ ਮਾਲ ਭਰ ਕੇ ਸਿੱਧੀਆਂ ਕਿਵੇਂ ਕਰਨਾ ਉਹ ਵੀ ਤੁਹਾਨੂੰ ਸਾਰੀਆਂ ਦੱਸਾਂਗੇ। ਇੱਧਰ ਆਪਣਾ ਟਿੰਡਾ ਫੋਰਮੈਨ ਇਹ ਗੇਟ ਦੀਆਂ ਜਿਹੜੀਆਂ ਵਾ ਚਾਦਰਾਂ ਫਿੱਟ ਕਰ ਰਿਹਾ ਸੀਗਾ, ਗੇਟ ਦੀ ਚਾਦਰ, ਤੇ ਚਾਦਰ ਇਹਨੇ ਫਿੱਟ ਕਰਤੀ ਆ। ਬਾਕੀ ਹੁਣ ਗੇਟ ਦੇ ਰਹਿ ਗਏ ਕੁੰਡੇ ਲੱਗਣ ਵਾਲੇ। ਤੇ ਇੱਧਰ ਗਿੱਲ ਸਾਹਿਬ ਸ਼ਾਫਟ ਦੇ ਉੱਤੇ ਜਿਹੜਾ ਉਹ ਮਾਲ ਭਰ ਰਹੇ ਆ। ਤੇ ਹੁਣ ਮਾਲ ਭਰ ਕੇ ਸ਼ਾਫਟਾਂ ਜਿਹੜੀਆਂ ਨੇ ਜਦੋਂ ਸਿੱਧੀਆਂ ਕਰਨੀਆਂ ਨੇ ਫਿਰ ਤੁਹਾਨੂੰ ਦਿਖਾਵਾਂਗੇ ਕਿ ਵੀ ਇਹ ਸਿੱਧੀਆਂ ਕਿਵੇਂ ਕਰੀਦੀਆਂ। ਸਿੱਧੀਆਂ ਕਰਨ ਤੋਂ ਬਾਅਦ ਫਿਰ ਆਪਾਂ ਖਰਾਦ ਤੇ ਕੰਮ ਕਰਾਂਗੇ ਇਹਨਾਂ ਦਾ, ਜੋ ਇਹਦੇ ਸਾਈਜ਼ ਹੋਣ ਵਾਲੇ ਆ ਸ਼ਾਫਟਾਂ ਦੇ, ਬਿਲਕੁਲ ਇਸੇ ਤਰ੍ਹਾਂ ਆਪਾਂ ਸੈਂਟਰ ਦੇ ਵਿੱਚ ਬੰਨ੍ਹ ਕੇ ਸਾਈਜ਼ ਕਰਾਂਗੇ। ਤੇ ਜੇ ਆਪਾਂ ਸੈਂਟਰ ਦੇ ਵਿੱਚ ਬੰਨ੍ਹ ਕੇ ਸਾਈਜ਼ ਕਰਦੇ ਆ ਨਾ, ਫਿਰ ਸਾਈਜ਼ ਜਿਹੜੇ ਆ ਪੂਰੇ ਪਰਫੈਕਟ ਹੁੰਦੇ ਆ। ਤੇ ਇੱਧਰ ਆਪਣੇ ਕੋਲੇ ਹਾਈਡ੍ਰੋਲਿਕ ਪ੍ਰੈਸ ਜਿਹਦੇ ਤੇ ਆਪਾਂ ਸ਼ਾਫਟਾਂ ਸਿੱਧੀਆਂ ਕਰਾਂਗੇ, ਤੇ ਜਦੋਂ ਸ਼ਾਫਟਾਂ ਸਿੱਧੀਆਂ ਕੀਤੀਆਂ ਤੁਹਾਨੂੰ ਪੂਰੀ ਵੀਡੀਓ ਦੀ ਮੈਂ ਬਣਾ ਕੇ ਪਾਉਂਗਾ। ਸੋ ਆਪਣਾ ਚੈਨਲ ਜਿਹੜਾ ਵਾ ਉਹਨੂੰ ਸਬਸਕ੍ਰਾਈਬ ਕਰ ਲਿਓ ਜੇ, ਤੇ ਵੀਡੀਓ ਅੱਗੇ ਸ਼ੇਅਰ ਕਰ ਦਿਓ ਜੇ। ਧੰਨਵਾਦ।